ਕਾਂਗਰਸ ਦੇ ਐਮਪੀ ਹੈ, ਚਲੋ ਹੋਰ ਮੁੱਦੇ ਚੱਕ ਰਹੇ ਨੇ, ਲੈਂਡ ਪੂਲਿੰਗ ਪਾਲਿਸੀ ਬਾਰੇ ਇੱਥੇ ਕਿਉਂ ਨਹੀਂ ਵੀ ਆਮ ਆਦਮੀ ਪਾਰਟੀ ਪੰਜਾਬ ਅੰਦਰ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਜਾ ਰਹੀ ਹੈ, ਉਹ ਲੈਂਡ ਪੂਲਿੰਗ ਪਾਲਿਸੀ ਕਦੀ ਸਾਡੇ ਵਾਸਤੇ ਨਹੀਂ, ਉਹ ਮੁੱਦਾ ਵੀ ਅਸੀਂ ਰੱਖਾਂਗੇ।
ਇਹ ਸਰਕਾਰ ਸਮਝਾ ਨਹੀਂ ਪਾ ਰਹੀ ਹੈ ਜਾਂ ਕਿਸਾਨਾਂ ਨੂੰ ਇਹਦੇ ਵਿੱਚ ਕੁਝ ਖਾਮੀਆਂ ਲੱਗ ਰਹੀਆਂ ਨੇ ਕਿ ਜ਼ਮੀਨ ਜਿਹੜੀ ਹੈ ਖੁੱਸ ਸਕਦੀ ਹੈ ਕਿਸਾਨਾਂ ਤੋਂ?
ਸਮਝਾਉਣ ਦਾ ਮਤਲਬ ਕੋਈ ਹੈ ਹੀ ਕਿਸਾਨਾਂ ਦੇ ਉਜਾੜੇ ਵਾਸਤੇ ਹੈ। ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਅੱਠ ਚ ਅਕਾਲੀ ਦਲ ਨੇ ਲਿਆਂਦੀ, ਤੇਰਾਂ ਚ ਉਹਨੂੰ ਲਾਗੂ ਕਰਕੇ ਦੇਖਿਆ। ਤੁਸੀਂ ਮੋਹਾਲੀ ਚੱਲ ਜਾਓ, ਅੰਮ੍ਰਿਤਸਰ ਸੌਰੀ ਚੰਡੀਗੜ੍ਹ ਦੇ ਨੇੜੇ ਚੱਲ ਜਾਓ, ਉਹ ਹਜੇ ਵੀਹ ਵੀਹ ਸਾਲ ਦੇ ਤਾਂ ਸ਼ਹਿਰ ਡਿਵੈਲਪ ਹੋ ਹੀ ਨਹੀਂ ਸਕੇ। ਜਿਵੇਂ ਪਿਛਲੀ ਵਾਰ ਇੰਡੀਆ ਗਠਜੋੜ ਨੇ ਕਿਹਾ ਸੀਗਾ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਪ੍ਰਾਈਵੇਟ ਬਿੱਲ ਲਿਆਵਾਂਗੇ, ਤੋ ਕਈ ਆਮ ਆਦਮੀ ਪਾਰਟੀ ਦੇ ਨੇ ਵੀ ਬਿੱਲ ਪਾਤਾ ਸੀ, ਉਹ ਬਣਿਆ ਕੀ, ਉਹਦੇ ਤੇ ਅੱਜ ਚਰਚਾ ਕਿਉਂ ਨਹੀਂ ਕਰ ਰਹੇ? ਅਸਲ ਕਾਰਪੋਰੇਟ ਦੀਆਂ ਅੱਖਾਂ ਕਿਸਾਨ ਦੀ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਤੇ ਆ, ਉਹ ਜ਼ਮੀਨਾਂ ਕਿਵੇਂ ਖੋਹਣੀਆਂ ਉਹਦੇ ਲਈ ਆ। ਮੋਦੀ ਸਰਕਾਰ ਤਾਂ ਕਿਸਾਨਾਂ ਮਜ਼ਦੂਰਾਂ ਨੂੰ ਮਾਰਨ ਤੇ ਤੁਲੀ ਹੋਈ ਆ, ਉਹ ਤਾਂ ਕਾਰਪੋਰੇਟ ਦਾ ਏਜੰਡਾ ਲਾਗੂ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਸੋ ਜਿੱਥੇ ਦਿੱਲੀ ਦੇ ਵਿੱਚ ਪਾਰਲੀਮੈਂਟ ਚੱਲ ਰਿਹਾ ਹੈ, ਸਿਆਸਤ ਪੂਰੀ ਗਰਮਾਈ ਹੋਈ ਹੈ, ਉੱਥੇ ਕਿਸਾਨ ਆਗੂ ਜਿਹੜੇ ਨੇ ਉਹ ਹੁਣ ਆਪਣੀ ਗਤੀਵਿਧੀਆਂ ਤੇਜ਼ ਕਰ ਰਹੇ ਨੇ। ਜਿਸ ਤਰੀਕੇ ਨਾਲ ਸੰਸਦ ਦੇ ਵਿੱਚ ਬਿਲਕੁਲ ਚਰਚਾ ਨਹੀਂ ਹੋ ਰਹੀ ਹੈ ਕਿਸਾਨੀ ਨੂੰ ਲੈ ਕੇ, ਤਾਂ ਹੋਰ ਮੁੱਦਿਆਂ ਤੇ ਵੀ ਸਰਕਾਰ ਜਿਸ ਤਰੀਕੇ ਨਾਲ ਭੱਜਦੇ ਹੋਏ ਦਿਖਾਈ ਦੇ ਰਹੀ ਹੈ, ਤੇ ਇਸੇ ਤੇ ਹੀ ਦਿੱਲੀ ਦੇ ਵਿੱਚ ਅੱਜ ਕਿਸਾਨ ਆਗੂਆਂ ਦੀ ਬੈਠਕ ਹੋਣ ਜਾ ਰਹੀ ਹੈ। ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਕਿਸਾਨ ਆਗੂ ਜਿਹੜੇ ਅੱਜ ਇਕੱਠੇ ਹੋਣਗੇ। ਮੇਰੇ ਨਾਲ ਇਸ ਵਕਤ ਸਰਵਨ ਸਿੰਘ ਪੰਧੇਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਸ ਤਰੀਕੇ ਨਾਲ ਦੇਖ ਰਹੇ ਹੋ ਪਾਰਲੀਮੈਂਟ ਵੀ ਚੱਲਦਾ ਪਿਆ ਤੇ ਦੂਜੇ ਪਾਸੇ ਅੱਜ ਤੁਹਾਡੀ ਬੈਠਕ ਹੋਣ ਜਾ ਰਹੀ ਹੈ, ਕੀ ਏਜੰਡੇ ਲੈ ਕੇ ਤੁਰੇ ਹੋ?
ਹਾਂ ਦੇਖੋ, ਸਾਡੇ ਕੋਲ ਅੱਜ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਦੀ ਆਲ ਇੰਡੀਆ ਦੀ ਮੀਟਿੰਗ ਸੀ, ਸਾਡੇ ਕੋਲ ਤਾਮਿਲ ਦੇ, ਕੇਰਲਾ ਦੇ, ਰਾਜਸਥਾਨ ਦੇ, ਹਰਿਆਣੇ ਦੇ ਔਰ ਕੁਝ ਹੋਰਨਾਂ ਸੂਬਿਆਂ ਦੇ ਵੀ ਕਿਸਾਨ ਆ ਰਹੇ ਨੇ, ਪੰਜ ਛੇ ਸੂਬਿਆਂ ਦੇ ਆ ਜਾਣਗੇ। ਅੱਜ ਅਸੀਂ ਦੇਸ਼ ਭਰ ਦੇ ਵਿੱਚ ਕੀ ਮੁੱਦੇ ਨੇ, ਕੀ ਜਾ ਰਿਹਾ, ਜਿਹੜਾ ਵੱਡਾ ਮੁੱਦਾ ਸੀਗਾ ਆਪਣਾ MSP ਲੀਗਲ ਗਰੰਟੀ ਕਾਨੂੰਨ ਦਾ ਜਾਂ ਕਿਸਾਨਾਂ ਨੂੰ ਕਰਜ਼ ਮੁਕ ਕਰਜ਼ ਮੁਕਤ ਕਰਨਾ, ਇਹ ਮੁੱਦਿਆਂ ਤੇ ਵੀ ਵਿਚਾਰਾਂਗੇ ਵੀ ਜਿਵੇਂ ਪਿਛਲੀ ਵਾਰ ਇੰਡੀਆ ਗਠਜੋੜ ਨੇ ਕਿਹਾ ਸੀਗਾ ਕਿ ਅਸੀਂ ਪਾਰਲੀਮੈਂਟ ਦੇ ਵਿੱਚ ਪ੍ਰਾਈਵੇਟ ਬਿੱਲ ਲਿਆਵਾਂਗੇ, ਤੋ ਕਈ ਆਮ ਆਦਮੀ ਪਾਰਟੀ ਦੇ ਨੇ ਵੀ ਬਿੱਲ ਪਾਤਾ ਸੀ, ਉਹ ਬਣਿਆ ਕੀ, ਉਹਦੇ ਤੇ ਅੱਜ ਚਰਚਾ ਕਿਉਂ ਨਹੀਂ ਕਰ ਰਹੇ? ਜਾਂ ਹੁਣ ਕਹ ਲਓ ਬਿਹਾਰ ਦੀ ਇਲੈਕਸ਼ਨ ਆ, ਤਾਂ ਕਿ ਇੰਡੀਆ ਗਠਜੋੜ ਕਲੀਅਰ ਕਰੇ ਵੀ ਬਿਹਾਰ ਦੇ ਲੋਕਾਂ ਨੂੰ MSP ਲੀਗਲ ਗਰੰਟੀ ਕਾਨੂੰਨ ਲੈ ਕੇ ਦੇਣ ਵਾਸਤੇ ਪਾਰਲੀਮੈਂਟ 'ਚ ਕਿੰਨੀ ਕੁ ਜ਼ੋਰ ਲੱਗ ਰਿਹਾ। ਮੋਦੀ ਸਰਕਾਰ ਨੇ ਕਿਹਾ ਵੀ ਅਸੀਂ ਮਖਾਣਾ ਬੋਰਡ ਬਣਾਤਾ, ਜਿਹੜੇ ਮਖਾਣੇ ਆ ਉਹ MSP ਤੋਂ ਵੈਸੇ ਉੱਪਰ ਵਿਕਦੇ ਨੇ, ਉਹਦਾ ਵੀ ਕੋਈ ਬਿਹਾਰ ਦੇ ਲੋਕਾਂ ਨੂੰ ਫਾਇਦਾ। ਦੂਜਾ ਅਸੀਂ ਪੰਜਾਬ ਦਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਲਈ, ਉਹ ਵੀ ਇੱਥੇ ਏਜੰਡੇ ਤੇ ਰੱਖਾਂਗੇ ਵੀ ਜਿਹੜੇ ਕਾਂਗਰਸ ਦੇ ਐਮਪੀ ਹੈ, ਚਲੋ ਹੋਰ ਮੁੱਦੇ ਚੱਕ ਰਹੇ ਨੇ, ਉਹ ਲੈਂਡ ਲੈਂਡ ਪੂਲਿੰਗ ਪਾਲਿਸੀ ਬਾਰੇ ਇੱਥੇ ਕਿਉਂ ਨਹੀਂ ਵੀ ਆਮ ਆਦਮੀ ਪਾਰਟੀ ਪੰਜਾਬ ਅੰਦਰ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਜਾ ਰਹੀ ਆ, ਉਹ ਲੈਂਡ ਪੂਲਿੰਗ ਪਾਲਿਸੀ ਕਦੀ ਸਾਡੇ ਵਾਸਤੇ ਨਹੀਂ, ਉਹ ਮੁੱਦਾ ਵੀ ਅਸੀਂ ਰੱਖਾਂਗੇ।
ਅੱਛਾ, ਲੈਂਡ ਪੂਲਿੰਗ ਦੀ ਤੁਸੀਂ ਗੱਲ ਕੀਤੀ ਹੈ, ਲੈਂਡ ਪੂਲਿੰਗ ਦੀ, ਇਹ ਸਰਕਾਰ ਸਮਝਾ ਨਹੀਂ ਪਾ ਰਹੀ ਹੈ ਜਾਂ ਕਿਸਾਨਾਂ ਨੂੰ ਇਹਦੇ ਵਿੱਚ ਕੁਝ ਖਾਮੀਆਂ ਲੱਗ ਰਹੀਆਂ ਨੇ ਕਿ ਜ਼ਮੀਨ ਜਿਹੜੀ ਹੈ ਖੁੱਸ ਸਕਦੀ ਹੈ ਕਿਸਾਨਾਂ ਤੋਂ?
ਨਹੀਂ, ਮੈਨੂੰ ਲੱਗਦਾ ਖੁਸਕਾ ਸਕਦੇ, ਸਮਝਾਉਣ ਦਾ ਮਤਲਬ ਕੋਈ ਹੈ ਹੀ ਕਿਸਾਨਾਂ ਦੇ ਉਜਾੜੇ ਵਾਸਤੇ ਹੈ। ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਅੱਠ ਚ ਅਕਾਲੀ ਦਲ ਨੇ ਲਿਆਂਦੀ, ਤੇਰਾਂ ਚ ਉਹਨੂੰ ਲਾਗੂ ਕਰਕੇ ਦੇਖਿਆ। ਤੁਸੀਂ ਮੋਹਾਲੀ ਚੱਲ ਜਾਓ, ਅੰਮ੍ਰਿਤਸਰ ਸੌਰੀ ਚੰਡੀਗੜ੍ਹ ਦੇ ਨੇੜੇ ਚੱਲ ਜਾਓ, ਉਹ ਹਜੇ ਵੀਹ ਵੀਹ ਸਾਲ ਦੇ ਤਾਂ ਸ਼ਹਿਰ ਡਿਵੈਲਪ ਹੋ ਹੀ ਨਹੀਂ ਸਕੇ। ਠੀਕ ਹੈ ਜੀ, ਇਹ ਕਹਿੰਦੇ ਤਿੰਨ ਸਾਲ ਦਾ ਠੇਕਾ ਦੇਣਾ ਵਾ, ਦੇ ਵੀ ਦੇ ਦੇਣ, ਉਦੋਂ ਬਾਅਦ ਜੇ ਵੀਹ ਸਾਲ ਉਹ ਸ਼ਹਿਰ ਸਿਟੀ ਡਿਵੈਲਪ ਹੀ ਨਹੀਂ ਹੁੰਦੀ ਹੈਗੀ ਤਾਂ ਫਿਰ ਕਿਸਾਨ ਵਿਚਾਰਾ ਕੀ ਕਰੂਗਾ? ਚਾਹੇ ਪੰਜਾਬ ਦੇ ਅੰਦਰ ਅਨੇਕਾਂ ਕਲੋਨੀਆਂ ਨੇ ਜਿਹੜੀਆਂ ਪੁੱਡਾ ਨੇ ਜਾਂ ਗਮਾਡਾ ਨੇ ਕੱਟ ਕੇ ਰੱਖੀਆਂ ਨੇ, ਉੱਥੇ ਤਾਂ ਪਲਾਟ ਵਿਕ ਹੀ ਨਹੀਂ ਰਹੇ। ਪੰਜਾਬ ਦੀ ਆਬਾਦੀ ਤਾਂ, ਪੰਜਾਬ ਦੇ ਯੂਥ ਤਾਂ ਬਾਹਰ ਜਾ ਰਿਹਾ, ਮਾਈਨਸ ਹੋ ਰਹੀ ਆ। ਇਹ ਕਲੋਨੀਆਂ 'ਚ ਵਸਾਉਣਾ ਕਿੰਨਾ ਵਾ, ਡਿਮਾਂਡ ਕਿੰਨੀ ਕੁ ਹੈਗੀ ਆ? ਤੋਂ ਅਸਲ ਵਿੱਚ ਇਹ ਨਹੀਂ ਰੌਲਾ ਹੈਗਾ, ਜਿਵੇਂ ਸਾਰਿਆਂ ਦੀ ਇੱਕੋ ਨੀਤੀ ਆ ਵੀ ਅਸਲ ਕਾਰਪੋਰੇਟ ਦੀਆਂ ਅੱਖਾਂ ਕਿਸਾਨ ਦੀ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਤੇ ਆ, ਉਹ ਜ਼ਮੀਨਾਂ ਕਿਵੇਂ ਖੋਹਣੀਆਂ ਉਹਦੇ ਲਈ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਵਾ ਅਮਰੀਕਾ ਨਾਲ ਸਮਝੌਤਾ ਹੋਣ ਡਿਆ, ਜਿਹਦੇ ਡੇਅਰੀ ਖੇਤਰ, ਖੇਤੀ ਖੇਤਰ ਆ, ਉਹ ਵੀ ਚਰਚਾ ਦਾ ਵਿਸ਼ਾ ਰਹੂਗਾ ਸਾਡਾ।
ਤੇ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਪਾਰਲੀਮੈਂਟ ਚੱਲਦਾ ਪਿਆ, ਲੇਕਿਨ ਪੰਜਾਬ ਦੇ ਸਾਂਸਦ ਜਿਹੜੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ ਚਾਹੇ ਉਹ ਕਾਂਗਰਸ ਦੇ ਨੇ, ਜਿਹੜੇ ਆਪਣੀ ਗੱਲ ਨਹੀਂ ਰੱਖ ਪਾ ਰਹੇ। ਬਾਕੀ ਮੁੱਦਿਆਂ ਦੇ ਤੇ ਸਰਕਾਰ ਜਿਹੜੀ ਆ ਭੱਜ ਰਹੀ ਹੈ। ਚਾਹੇ ਆਪਾਂ ਗੱਲ ਕਰੀਏ ਦੇਸ਼ ਦੇ ਵਿੱਚ ਪਹਿਲਗਾਮ ਹਮਲੇ ਨੂੰ ਲੈ ਕੇ, ਉਸ ਤੋਂ ਬਾਅਦ ਸਿੰਦੂਰ ਆਪਰੇਸ਼ਨ ਹੁੰਦਾ, ਹੋਰ ਵੀ ਕਾਫੀ ਵੱਡੇ ਮੁੱਦੇ ਨੇ, ਤੇ ਉਸ ਦੇ ਬਾਵਜੂਦ ਜਿਹੜਾ ਹੈ ਕਿਸਾਨੀ ਦੀ ਗੱਲ ਨਹੀਂ ਹੋ ਪਾ ਰਹੀ ਹੈ। ਤੇ ਤੁਹਾਡਾ ਅਸੀਂ ਬਿਆਨ ਵੀ ਸੁਣਿਆ ਸੀਗਾ, ਤੁਸੀਂ ਕਿਹਾ ਕਿ ਸਰਕਾਰ ਕਿਤੇ ਨਾ ਕਿਤੇ ਚੋਰੀ ਰਸਤੇ ਤੋਂ ਫਿਰ ਕਿਤੇ ਵੀਹ ਸੌ ਪੱਚੀ ਬਿੱਲ ਜਿਹੜਾ ਹੈ, ਬਿਜਲੀ ਸੋਧ ਬਿੱਲ ਜਿਹੜਾ ਹੈ, ਉਹ ਨਾ ਲੈ ਕੇ ਆ ਜਾਏ। ਤੇ ਇਸ ਨੂੰ ਲੈ ਕੇ ਕਿਸ ਤਰੀਕੇ ਫਿਰ ਜਦ ਪਾਰਲੀਮੈਂਟ 'ਚ ਆਵਾਜ਼ ਹੀ ਨਹੀਂ ਉੱਠੇਗੀ ਤੇ ਫਿਰ ਅੱਗੇ ਕਿਸਾਨ ਹੁਣ ਕੀ ਕਰਨਗੇ?
ਹਾਂ ਦੇਖੋ, ਜਿਹੜੇ ਲੋਕਾਂ ਨਾਲ ਸਰੋਕਾਰ ਵਾਲੇ ਮੁੱਦੇ ਆ ਨਾ, ਇੱਕ ਹੁੰਦੇ ਰਾਜਨੀਤਿਕ ਮੁੱਦੇ। ਰਾਜਨੀਤਿਕ ਮੁੱਦੇ ਤਾਂ ਪਾਰਲੀਮੈਂਟ 'ਚ ਗੂੰਜ ਰਹੇ ਨੇ, ਚਾਹੇ ਪਹਿਲਗਾਮ ਦਾ ਹੋਵੇ, ਚਾਹੇ ਬਿਹਾਰ ਦੇ ਅੰਦਰ ਵੋਟਾਂ ਦਾ ਨਵਾਂ ਤਸਦੀਕ ਕਰਨ ਦਾ ਤਰੀਕਾ ਉੱਤੇ ਰੌਲਾ ਪੈ ਰਿਹਾ, ਠੀਕ ਹੈ, ਹਰ ਇੱਕ ਨੂੰ ਆਖਿਆ, ਪਰ ਇਹ ਲੋਕਾਂ ਨੂੰ ਬੈਨੀਫਿਟ ਦੇਣ ਵਾਲੇ ਨਹੀਂ ਹੋ ਸਕਦੇ। ਲੋਕਾਂ ਨੂੰ ਤਾਂ ਹੈਗਾ ਵੀ ਜਿਵੇਂ ਪ੍ਰਾਈਵੇਟੇਸ਼ਨ ਆ, ਬਿਜਲੀ ਇਲੈਕਟ੍ਰੀਸਿਟੀ ਬਿੱਲ ਜਿਹੜਾ ਵਾ ਉਹ ਦੋ ਹਜ਼ਾਰ ਪੱਚੀ ਲੈ ਰਹੇ ਆ, ਆਪਣੇ ਏਜੰਡੇ ਤੇ ਵੀ ਹੋਊਗਾ, ਉਹਦਾ ਪੂਰੇ ਦੇਸ਼ ਦੇ ਖਪਤਕਾਰਾਂ ਤੇ ਬੁਰਾ ਅਸਰ ਪੈਣਾ। ਉਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ, ਦੇਸ਼ ਵਾਸੀਆਂ ਦਾ ਮੁੱਦਾ। ਹੁਣ ਉਹਦੇ ਤੇ ਕੋਈ ਵੀ ਅਪੋਜ਼ ਨਹੀਂ ਕਰਦਾ ਸਰਕਾਰ ਨੂੰ। ਚਾਹੇ ਭਾਰਤ ਅਮਰੀਕਾ ਸਮਝੌਤਾ ਵਾ, ਜੇ ਲਗਭਗ ਕਹਿੰਦੇ ਅੱਠ ਤੋਂ ਲੈ ਕੇ ਬਾਰਾਂ ਕਰੋੜ ਤੱਕ ਲੋਕ ਡੇਅਰੀ ਖੇਤਰ ਤੇ ਨਿਰਭਰ ਆ, ਜੇ ਉਹ ਟੈਕਸ ਮੁਕਤ ਹੋ ਜਾਂਦਾ ਦੁੱਧ ਤੇ ਦੇਸ਼ ਦੀ ਡੇਅਰੀ ਤਾਂ ਤਬਾਹ ਹੋ ਜਾਊਗੀ। ਜਾਂ ਖੇਤੀ ਖੇਤਰ ਦੇ ਵਿੱਚ ਜਿਵੇਂ ਟਰੰਪ ਲਗਾਤਾਰ ਦਬਾਅ ਪਾ ਰਿਹਾ, ਸਾਡੀ ਸਰਕਾਰ ਉਹ ਟੈਰਿਫ ਫ੍ਰੀ ਕਰ ਦਿੰਦੀ ਆ, ਤਾਂ ਸਾਡੀ ਖੇਤੀ ਤੇ ਬਹੁਤ ਵੱਡਾ ਸੰਕਟ ਖੜਾ ਹੋ ਜਾਣਾ, ਅਸੀਂ ਤਬਾਹ ਹੋ ਜਾਵਾਂਗੇ। ਉੱਤੇ ਵੀ ਪਾਰਲੀਮੈਂਟ ਦੇ ਵਿੱਚ ਕੋਈ ਚਰਚਾ ਹੋ ਨਹੀਂ ਰਹੀ ਹੈ। ਇਹਦੇ ਨਾਲ ਨਾਲ MSP ਲੀਗਲ ਗਰੰਟੀ ਕਾਨੂੰਨ ਬਹੁਤ ਵੱਡਾ ਮੁੱਦਾ ਵਾ।
ਇੰਡੀਆ ਗੱਠਜੋੜ ਦੇ ਵਿੱਚ ਖੁਦ ਕਾਂਗਰਸ ਕਹਿ ਚੁੱਕੀ ਵੀ ਸਾਡੀ ਸਰਕਾਰ ਆਈ ਤੇ ਅਸੀਂ ਲਾਗੂ ਕਰਾਂਗੇ, ਪਰ ਇੱਥੇ ਕੋਈ ਆਵਾਜ਼ ਚੁੱਕੀ ਜਾਂਦੀ ਦਿਖ ਨਹੀਂ ਰਹੀ। ਕਰਜ਼ਾ ਮੁਕਤੀ ਬਹੁਤ ਵੱਡਾ ਸਵਾਲ ਹੈ। ਕਰਜ਼ੇ ਕਰਕੇ ਮਹਾਰਾਸ਼ਟਰ ਦੇ ਵਿੱਚ ਖੁਦਕੁਸ਼ੀਆਂ ਦਾ ਮੁੱਦਾ ਕਿੱਡੀ ਜ਼ੋਰ ਨਾਲ ਉੱਭਰਿਆ ਸੀਗਾ, ਜਾਂ ਹੋਰ ਮੁੱਦੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਅੱਜ ਅਸੀਂ ਕੋਸ਼ਿਸ਼ ਕਰਾਂਗੇ। ਜੇ ਵਿਰੋਧੀ ਧਿਰ ਵੀ ਕਿਸਾਨਾਂ ਦੇ ਮੁੱਦੇ ਨਹੀਂ ਚੁੱਕਦੀ ਹੈਗੀ, ਅਸੀਂ ਉਹਨੂੰ ਵੀ ਅਪੋਜ਼ ਕਰਾਂਗੇ। ਮੋਦੀ ਸਰਕਾਰ ਤਾਂ ਕਿਸਾਨਾਂ ਮਜ਼ਦੂਰਾਂ ਨੂੰ ਮਾਰਨ ਤੇ ਤੁਲੀ ਹੋਈ ਆ, ਉਹ ਤਾਂ ਕਾਰਪੋਰੇਟ ਦਾ ਏਜੰਡਾ ਲਾਗੂ ਕਰ ਰਹੇ ਨੇ।
ਤੇ ਕਿਸ ਤਰੀਕੇ ਨਾਲ ਦੇਖੀਏ, ਅੱਜ ਬੈਠਕ ਹੁੰਦੀ ਹੈ ਤੇ ਉਸ ਤੋਂ ਬਾਅਦ ਕੀ ਨਤੀਜੇ ਨਿਕਲਣਗੇ? MSP ਦੀ ਗਰੰਟੀ ਤੋਂ ਲੈ ਕੇ ਜੋ ਕਾਨੂੰਨ ਦੀ ਤੁਸੀਂ ਗੱਲ ਕਰ ਰਹੇ ਹੋ, ਬਿਜਲੀ ਵੀਹ ਸੌ ਪੱਚੀ ਦਾ ਬਿੱਲ ਹੈ, ਹੋਰ ਕਿਸਾਨਾਂ ਦੇ ਮੁੱਦੇ ਹੈਗੇ ਨੇ, ਤੇ ਅੱਜ ਕੀ ਫੈਸਲੇ ਲਏ ਜਾਣਗੇ?
ਹਾਂ, ਲਗਭਗ ਡੇਢ ਵਜੇ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਾਂਗੇ, ਉਹਦੇ ਵਿੱਚ ਤੁਹਾਨੂੰ ਸਪਸ਼ਟ ਦੱਸਾਂਗੇ ਵੀ ਕੀ ਕੀ ਅਸੀਂ ਅੱਜ ਫੈਸਲੇ ਕਰ ਰਹੇ ਹਾਂ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੀ, ਜੋ ਸਾਡੇ ਸਵਾਲਾਂ ਦੇ ਜਵਾਬ ਦੇ ਰਹੇ ਸਨ। ਖਾਸ ਗੱਲਬਾਤ ਕਰਨੇ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ ਦਿੱਲੀ ਵਿਖੇ ਕਿਸਾਨਾਂ ਦੀ, ਤੇ ਦੇਖਣਾ ਹੋਵੇਗਾ ਕਿ ਹੁਣ ਇਸ ਮੀਟਿੰਗ ਦੇ ਜਿਹੜੇ ਏਜੰਡੇ ਹੈ ਉਹ ਕਿਸ ਤਰੀਕੇ ਨਾਲ ਕਿਸਾਨ ਜਿਹੜੇ ਆਪਣੀ ਸਰਕਾਰ ਦੇ ਅੱਗੇ ਰੱਖਣਗੇ। ਔਰ ਇਹਨਾਂ ਦਾ ਇਹ ਵੀ ਕਹਿਣਾ ਕਿ ਲਗਾਤਾਰ ਚਾਹੇ ਵਿਰੋਧੀ ਧਿਰ ਦੇ ਵੀ ਨੇਤਾ ਨੇ, ਪੰਜਾਬ ਦੇ ਸਾਂਸਦ ਜਿਹੜੇ ਨੇ, ਉਹ ਕਿਸਾਨਾਂ ਦੇ ਬਾਰੇ ਗੱਲ ਜਿਹੜੇ ਹਾਲਾਂਕਿ ਪਾਰਲੀਮੈਂਟ ਦੇ ਵਿੱਚ ਨਹੀਂ ਰੱਖ ਪਾ ਰਹੇ ਨੇ। ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।